ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ FATEH dairy farm ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਆ ਪਿੰਡ ਚੱਬਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਬਾਈਆਂ ਦੋ ਗਾਵਾਂ ਵਿਕਾਊ ਕੀਤੀਆਂ ਨੇ। ਕੀ ਡਿਟੇਲ ਇਹਨਾਂ ਕਰਮਾਂ ਵਾਲਿਆਂ ਦੀ ਤੇ ਕੀ ਪ੍ਰਾਈਜ਼ ਆ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਦੋਸਤੋ, ਆਹ ਜਿਹੜੀ 1 ਨੰਬਰ ਤੇ ਗਾਂ ਵਾ, ਇਹ 2-2.5 ਮਹੀਨੇ ਸੂਈ ਆ, ਬੱਚਾ ਹੈ ਨਹੀਂ ਆ ਤੇ 8 ਲੀਟਰ ਦੁੱਧ ਤਿਆਰ ਆ। ਥਣ ਲੇਵਾ ਵੇਖ ਲਓ, ਨਿੱਖੜਵਾਂ ਥਣ, ਥਣ ਲੇਵਾ ਬਹੁਤ ਸੋਹਣਾ ਵਾ। ਫੇਸ ਕੁਆਲਿਟੀ ਬਹੁਤ ਸੋਹਣੀ ਹੈ। ਆਹ ਜਿਹੜੀ 2 ਨੰਬਰ ਤੇ ਗਾਂ ਵਾ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ। ਬੋਡੀ ਸਟਰਕਚਰ ਦਾ ਬਹੁਤ ਪਿਆਰਾ ਤੇ ਥਣ ਲੇਵਾ ਬਹੁਤ ਸੋਹਣਾ ਇਹਦਾ, ਬਹੁਤ ਸੋਹਣਾ ਥਣ ਲੇਵਾ ਤੇ ਮਿਲਕ ਵੈਨ ਵੇਖ ਕਿੱਦਾਂ ਨਜ਼ਰ ਆ ਰਹੀ, ਮੋਟੀ ਮਿਲਕ ਵੈਨ ਲੱਗੀ ਇਹਨੂੰ, ਗਲ ਕੇ ਮੋਟਾ ਪਾਈਪ ਲੱਗਾ। ਬੋਡੀ ਸਟਰਕਚਰ ਦਾ ਬਹੁਤ ਪਿਆਰਾ। ਤੇ ਇਹ ਵੀ 2-2.5 ਮਹੀਨੇ ਲਾ ਲਓ ਸੂਈ ਆ ਤੇ ਬੱਚਾ ਇਹਦਾ ਤਾਂ ਹੈ ਨਹੀਂ ਆ। ਤੇ ਕਿਸੇ ਵੀਰ ਨੂੰ ਪਸੰਦ ਵਿੱਚ ਜੋੜਾ ਹੀ ਤਾਂ 30,000 ਮੁੱਲ ਹੈ ਜੋੜੇ ਦਾ ਜੀ। 8-8 ਲੀਟਰ ਦੁੱਧ ਤਿਆਰ ਦੋਵਾਂ ਦਾ। ਗਾਵਾਂ ਬਿਲਕੁਲ ਸੀਸ ਲੱਗ ਗਿਆ। ਗਰਮੀ ਦੇ ਕਾਰਨ ਥੋੜ੍ਹੀ ਜਿਹਾ ਗਾਂ ਘਰਕਣ ਡਈ ਆ। ਬਾਕੀ 8-8 ਲੀਟਰ ਦੁੱਧ ਤਿਆਰ ਦੋਵਾਂ ਦਾ। 2-2, 2.5-2.5 ਮਹੀਨੇ ਸੂਈਆਂ ਤੇ ਬੱਚਾ ਦੋਵਾਂ ਦਾ ਹੈ ਨਹੀਂ ਆ। ਤੇ ਆਹ ਨੱਥ ਵਾਲੀ ਗਾਂ ਵਾ, ਬਿਲਕੁਲ ਸੁਭਾਅ ਠੰਡੇ ਇਹਨਾਂ ਗਾਵਾਂ ਦੇ। ਜੋੜੇ ਦਾ ਮੁੱਲ ਕੀਤਾ ਵਾ 30,000, ਮਾਣ ਤਾਣ ਖੁੱਲ੍ਹਾ ਹੋਊਗਾ। ਕਿਸੇ ਵੀਰ ਨੂੰ ਪਸੰਦ ਹੋਣ ਤਾਂ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ, ਕਨੈਕਟ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਵੇਖ ਲਓ ਫੇਸ ਕੁਆਲਿਟੀ, ਥਣ ਲੇਵਾ ਤੇ ਕੱਦ ਕਾਠ ਬਹੁਤ ਸੋਹਣੇ ਗਾਵਾਂ ਦੇ। 8-8 ਲੀਟਰ ਦੁੱਧ ਤਿਆਰ ਆ, ਮੁੱਲ 30,000 ਆ ਤੇ ਕੋਈ ਫਿਕਸ ਪ੍ਰਾਈਸ ਨਹੀਂ ਹੁੰਦਾ, ਮਾਣ ਤਾਣ ਖੁੱਲ੍ਹਾ ਕੀਤਾ ਜਾਊਗਾ। ਕਿਸੇ ਵੀਰ ਨੂੰ ਪਸੰਦ ਹੋਵੇ ਇੱਥੇ ਆਓ, ਇੱਕ ਡੰਗ ਦੀ, ਦੋ ਡੰਗ ਦੀ ਚਵਾਈ ਖੁਦ ਕਰੋ, ਤਸੱਲੀ ਕਰੋ, ਫਿਰ ਖਰੀਦੋ। ਪਿੰਡ ਚੱਬਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਜਿਹੜਾ ਫੋਨ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਕਨੈਕਟ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਫੇਸ ਕੁਆਲਿਟੀ ਗਾਂ ਦੀ ਬਹੁਤ ਸੋਹਣੀ ਹੈ, ਜਿਹੜਾ ਬੋਡੀ ਸਟਰਕਚਰ ਬਹੁਤ ਪਿਆਰਾ ਹੈ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਦੇਖਦੇ ਆ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਹੋਰ ਕਿਸੇ ਵੀਰ ਭਰਾ ਕੋਲ ਵੀਡੀਓ ਪਹੁੰਚ ਸਕੇ ਤੇ ਕਿਸੇ ਵੀਰ ਭਰਾ ਦਾ ਫਾਇਦਾ ਹੋਵੇ। ਜੋੜੇ ਦਾ ਮੁੱਲ 30,000 ਕੀਤਾ, ਮਾਣ ਤਾਣ ਖੁੱਲ੍ਹਾ ਹੋਊਗਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।